ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੀਂਹ ਪੈ ਰਿਹਾ, ਗੱਡੀ ਬਹੁਤ ਲਿਬੜੀ ਪਈ ਸੀ, ਮੈਂ ਕਿਹਾ ਚੱਲ ਵਿੱਚੋਂ ਸਾਫ਼ ਕਰ ਲਈਏ, ਮਾੜਾ ਜਿਹਾ ਪਾਣੀ ਮਾਰ ਲਈਏ। ਹੋ ਠੀਕ ਹੋ? ਤੇ ਕੱਲ ਵਲੌਗ ਪਿਆ ਨਹੀਂ ਹੈਗਾ, ਕੱਲ ਵਾਲਾ ਵਲੌਗ ਅੱਜ ਪਾਵਾਂਗੇ ਤੇ ਜਿਹੜਾ ਅੱਜ ਬਣਾ ਰਹੇ ਆ, ਆਹ ਕੱਲ ਨੂੰ ਪਾਵਾਂਗੇ। ਹੋ ਠੀਕ ਹੋ? ਆ ਜਾਓ ਗੱਡੀ ਧਵਾਈਏ। ਲਾਈਟ ਭੱਜੀ ਵੀ ਆ, ਲਾਈਟ ਭੱਜ ਗਈ ਜਾਨੂੰ ਮੈਂ ਆਇਆ, ਜਨਰੇਟਰ ਚਲਾਇਆ ਹੁਣ। ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰ ਪਿਆਰਿਓ, ਗੱਡੀ ਧੋ ਲਈ ਆਪਾਂ, ਮੀਂਹ ਪੈ ਰਿਹਾ ਮੱਠਾ ਮੱਠਾ, ਬਹੁਤ ਬੁਰਾ ਹਾਲ ਸੀ ਵਿੱਚੋਂ। ਮੈਂ ਚੱਲ ਪਾਣੀ ਮਾਰ ਏ ਦਿੰਦੇ ਆ, ਪਰ ਲਿਬੜ ਤਾਂ ਇਹਨੇ ਜਾਣਾ ਹੀ ਆ। ਤੇ ਅੱਜ ਜਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਾਂਗੇ ਗੁਰੂ ਘਰ ਤੇ ਕਚਹਿਰੀਆਂ 'ਚ ਮੈਨੂੰ ਕੰਮ ਆ, ਕੰਮਕਾਰ ਆ ਕੋਈ। ਜੇ ਫਿਰ ਟਾਈਮ ਲੱਗਿਆ ਤਾਂ ਖੰਨੇ ਸਾਈਡ ਵੀ ਦੇਖਾਂਗੇ, ਜਾਵਾਂਗੇ, ਜੁੜੇ ਰਹੋ। ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਆਹ ਵਲੌਗ ਕੱਲ ਨੂੰ ਪਾਵਾਂਗੇ। ਜਿਹੜਾ ਰਾਤ ਪਾਉਣਾ ਸੀ ਉਹ ਰੇਂਜ ਘੱਟ ਸੀਗੀ, ਵਲੌਗ ਪਿਆ ਨਹੀਂ, ਉਹ ਅੱਜ ਪਾਵਾਂਗੇ ਕੱਲ ਵਾਲਾ, ਤੇ ਅੱਜ ਵਾਲਾ ਕੱਲ ਨੂੰ ਪਊਗਾ। ਬਾਕੀ ਲਵ you ਤੁਹਾਨੂੰ, ਸਤਿ ਸ੍ਰੀ ਅਕਾਲ। ਹਾਂਜੀ, ਕਿਵੇਂ ਹੋ ਦੋਸਤੋ, ਠੀਕ ਹੋ? ਮੀਂਹ ਪੈ ਰਿਹਾ ਰੁਕ ਰੁਕ ਕੇ। ਹੁਣ ਰੋਟੀ ਖਾ ਕੇ ਬਸ ਦਸਤਾਰ ਬੰਨ੍ਹ ਕੇ ਚੱਲਦੇ ਆਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਆਜੋ ਤੁਹਾਨੂੰ ਵੀ ਖਾਣਾ ਖਿਲਾ ਦਈਏ। ਅੰਬ ਦੀ ਫਾੜੀ, ਆਲੂ ਵਾਲੇ ਪਰੌਂਠੇ ਮੱਖਣੀ ਨਾਲ ਬਹੁਤ ਵਧੀਆ ਲੱਗਦੇ ਨੇ। ਆਜੋ ਜੇ ਖਾਣੀ ਆ ਮੇਰੇ ਜਿਗਰ ਦੇ ਟੋਟਿਓ, ਖਿਲਾ ਦਈਏ ਤੁਹਾਨੂੰ ਪਰੌਂਠੇ। ਸਵੇਰੇ ਸਵੇਰੇ ਵਧੀਆ ਲੱਗਦੇ ਨੇ ਪਰੌਂਠੇ ਯਾਰ। ਐਂ ਤਾਂ ਹੁਣ ਦਾਲ ਸਬਜ਼ੀ ਨਾਲ ਵੀ ਲੋਕ ਖਾਂਦੇ ਨੇ ਸਵੇਰੇ, ਠੀਕ ਆ ਨਾ? ਮੈਨੂੰ ਤਾਂ ਮਤਲਬ ਪਰੌਂਠਾ ਹੀ ਠੀਕ ਲੱਗਦਾ ਏ ਸਵੇਰੇ ਸਵੇਰੇ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ ਨੂੰ, ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ। ਪਹਿਲਾਂ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਵਕੀਲ ਨੂੰ ਮਿਲਣਾ ਏ ਮੈਂ, ਕੰਮ ਆ, ਉਸ ਤੋਂ ਬਾਅਦ ਫਿਰ ਭਤੀਜਿਆਂ ਨੂੰ ਮਿਲਾਂਗੇ। Love you. ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਫਤਿਹਗੜ੍ਹ ਸਾਹਿਬ ਨੂੰ ਤੇ ਵਿੱਚ ਪਾਣੀ ਪੂਣੀ ਰੱਖੀਏ ਸਮਾਨ ਆਪਦਾ। ਤੇ ਮੀਂਹ ਪੈ ਰਿਹਾ ਥੋੜਾ ਥੋੜਾ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਓਕੇ ਜੀ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਸ਼ਹਿਰ ਨੂੰ। ਹਾਂਜੀ ਮਿੱਤਰ ਪਿਆਰਿਓ, ਆ ਗਿਆ ਬਸ, ਪਹੁੰਚਣ ਵਾਲਾ ਹੀ ਆ ਸਰਹੰਦ। ਹੋਰ ਦੱਸੋ, ਠੀਕ ਹੋ? ਹਾਂਜੀ, ਸਰਹੰਦ ਪਹੁੰਚ ਗਏ ਤੇ ਫੁੱਲ ਲੈ ਰਹੇ ਹਾਂ ਯਾਰ। ਫਿਰ ਚੱਲਦੇ ਆਂ ਗੁਰਦੁਆਰਾ ਸਾਹਿਬ ਤੇ ਕਰਦੇ ਆਂ ਦਰਸ਼ਨ ਤੇ ਦਿਖਾਉਣੇ ਆ ਤੁਹਾਨੂੰ ਵੀ। ਹਾਂਜੀ, ਫੁੱਲ ਲੈ ਲਏ ਜੀ ਆਪਾਂ, ਹੁਣ ਚੱਲਦੇ ਆਂ ਅੱਗੇ। ਆਪਣੇ ਤਾਂ ਪਿੰਡ ਸਵੇਰ ਦੀ ਕਣਮਣ ਕਣੀ ਹੋ ਰਹੀ ਆ, ਰੁਕ ਰੁਕ ਕੇ ਥੋੜਾ ਥੋੜਾ ਮੀਂਹ ਪੈ ਰਿਹਾ। ਸਰਹੰਦ ਹੁਣ ਹੈ ਨਹੀਂ, ਪਹਿਲਾਂ ਪੈ ਕੇ ਹਟ ਗਿਆ ਹੋਊਗਾ ਮੀਂਹ। ਤੇ ਉਸ ਤੋਂ ਬਾਅਦ ਫਿਰ ਚੱਲਦੇ ਆਂ ਆਪਾਂ ਕਚਹਿਰੀਆਂ 'ਚ ਨੂੰ ਮੱਥਾ ਟੇਕ ਕੇ, ਫਿਰ ਮੈਨੂੰ ਕੋਈ ਕੰਮ ਆ, ਉਸ ਤੋਂ ਬਾਅਦ ਫਿਰ ਮਿਲਾਂਗੇ ਭਤੀਜਿਆਂ ਨੂੰ। ਮੌਸਮ ਸਾਫ਼। ਮਿੱਤਰ ਪਿਆਰਿਓ, ਫਤਿਹਗੜ੍ਹ ਸਾਹਿਬ ਹੈਗਾ, ਭਤੀਜ ਮਿਲ ਗਏ, ਯੂਨੀਵਰਸਿਟੀ ਜਾ ਰਹੇ ਨੇ। ਠੀਕ ਹੋ?
ਹਾਂ ਹਾਂ ਜੀ, ਵਧੀਆ, ਤੁਸੀਂ?
ਓਕੇ ਆ ਕੰਮ?
ਪੂਰਾ ਓਕੇ ਆ ਜੀ।
ਓਕੇ ਚਾਹੀਦਾ, ਲਵ you ਆ ਤੁਹਾਨੂੰ ਯਾਰ। ਹਾਂਜੀ, ਸਰਹੰਦ ਆ, ਪੈਨ ਕਾਰਡ ਤੇ ਵੋਟਰ ਕਾਰਡ ਦੀ ਫੋਟੋ ਕਾਪੀ ਵੀ ਕਰਾਈ ਹੈ। ਦੋਸਤੋ, ਆ ਇੱਕ ਭਰਨੇ ਸੀਗੇ ਪੈਸੇ ਜੇ, ਘੰਟਾ ਲੱਗ ਗਿਆ ਉੱਥੇ ਉਹ।
ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ। ਮੈਨੂੰ ਤਾਂ ਐਂ ਸੀ ਕਿ ਅੱਗੇ ਤਾਂ 5-10 ਮਿੰਟ 'ਚ ਕੰਮ ਹੋ ਜਾਂਦਾ ਏ, ਅੱਜ ਵੱਧ ਲੱਗ ਗਿਆ, ਕਿਉਂਕਿ ਆਧਾਰ ਧੂਰ ਕਾਰਡ ਨਹੀਂ ਪਹਿਲਾਂ ਲੱਗਿਆ ਪਿਆ ਸੀ, ਨਾਲ ਪੈਨ ਕਾਰਡ ਉਹ ਲਾਇਆ ਏ, ਉਹਦੇ ਕਰਕੇ ਫਿਰ ਉਹ ਆਪ ਮੁਲਾਜ਼ਮ ਕਿਤੇ ਗਿਆ ਪਿਆ ਸੀਗਾ, ਉਹਦੇ ਆਏ ਤੋਂ ਫਿਰ ਕਿਤੇ ਹੋਏ ਹੈਗੇ ਨੇ। ਤੇ ਵਿੱਚ ਭਤੀਜ ਫੋਨ ਕਰੀ ਜਾਂਦੇ ਨੇ ਕਿ ਚਾਚੇ ਕਿੱਥੇ ਆ, ਆ ਜਾ, ਆ ਜਾ, ਤੇਰੀ ਗੱਡੀ ਬਾਹਰ ਖੜੀ ਆ। ਮੈਂ ਕਿਹਾ ਚੱਲ ਮੈਂ ਆਉਣਾ ਏ। ਹੋਰ ਦੱਸੋ ਗੱਲਬਾਤ। ਓਕੇ ਰਿਪੋਰਟ ਆ, ਜੁੜੇ ਰਹੋ। ਤੇ ਆਹ ਵਾਲਾ ਬਲੌਗ ਕੱਲ੍ਹ ਨੂੰ ਪਾਵਾਂਗੇ ਤੇ ਜਿਹੜਾ ਕੱਲ੍ਹ ਵਾਲਾ ਪੈਂਡਿੰਗ ਪਿਆ ਉਹ ਅੱਜ ਰਾਤ ਨੂੰ ਪਾ ਦਾਂਗੇ ਆਪਾਂ, ਠੀਕ ਆ ਨਾ? ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ। ਚਾਚੇ ਜੀ ਗੁਰਦੁਆਰਾ ਸਾਹਿਬ ਜਾਣ ਲੱਗਿਆ ਸੀ, ਆ ਆਪਣਾ ਭਤੀਜ ਆ ਗਿਆ, ਆਪਣਾ ਗੁਆਂਢੀ ਪਿੰਡ ਤੋਂ ਹੀ ਹੈਗਾ, ਝਿੰਜਰਾਂ ਤੋਂ। ਪੜ੍ਹਦਾ ਏ ਭਤੀਜ?
ਨਾ ਜੀ, ਜੌਬ ਕਰਦਾ ਜੀ।
ਕਾਹਦੀ?
ਮੈਂ ਬੈਂਕ ਦੀ ਜੌਬ ਕਰਦਾ।
ਕਿਹੜੀ ਚ?
ਮੈਂ IDFC।
ਠੀਕ ਆ, ਠੀਕ ਆ, ਠੀਕ ਆ। ਹੋਰ ਘਰੇ ਠੀਕ ਨੇ?
ਸਭ ਵਧੀਆ ਜੀ।
ਬਹੁਤ ਵਧੀਆ ਹੀ ਚਾਹੀਦਾ। ਹਾਂਜੀ, ਆਹ ਆ ਗਏ ਭਤੀਜ ਆਪਣੇ, ਸਾਰੇ ਪੜ੍ਹਦੇ ਨੇ ਆਹ ਮਾਤਾ ਗੁਜਰੀ ਕਾਲਜ ਚ। ਉਹ ਦੱਸੋ ਭਾਈ, ਠੀਕ ਹੋ ਖਮਾਣੋ ਵਾਲਿਓ? ਓਕੇ ਰਿਪੋਰਟ ਆ? ਠੀਕ ਆ, ਓਕੇ ਹੋ ਚਾਹੀਦੀ ਆ ਯਾਰ। ਹਾਂਜੀ, ਆ ਵੀ ਆ ਗਏ ਰਾਜਪੁਰੇ ਵਾਲੇ ਭਤੀਜ, ਮੱਥਾ ਟੇਕਣ ਆਏ ਨੇ ਗੁਰਦੁਆਰਾ ਸਾਹਿਬ। ਠੀਕ ਹੋ ਰਾਜਪੁਰੇ ਵਾਲਿਓ? ਓਕੇ ਆ ਗੱਲ? ਉਹ ਤੁਸੀਂ ਤੁਹਾਡੇ ਜੋ ਉੱਥੇ ਦਾ ਕੋਈ ਦਿਖਿਆ ਨਹੀਂ ਜਿੱਦਣ ਤੁਹਾਡੇ ਕ੍ਰਿਕਟ ਟੂਰਨਾਮੈਂਟ ਸੀ।
ਉੱਥੇ ਟਾਈਮ ਹੀ ਲੱਗਦਾ ਆਣਾ ਬਈ।
ਤੁਹਾਡੇ ਨੇੜੇ ਉਹਦੀ ਪਿੰਡ ਆ?
ਹਾਂਜੀ, ਹਾਂਜੀ, ਲਾਗੇ ਹੀ ਹੈ।
ਠੀਕ ਆ, ਠੀਕ ਆ। ਨਹੀਂ, ਹੋਈ ਨਹੀਂ ਹਜੇ ਯਾਰ। ਆ ਭਾਈ ਆ ਵੀ ਆ ਗਏ ਮੁੰਡੇ। ਹਵਾਰਾ ਪਿੰਡ ਭਤੀਜ ਆ?
ਹਾਂਜੀ, ਹਾਂ।
ਠੀਕ ਆ, ਠੀਕ ਆ ਯਾਰ। ਕੀ ਡ੍ਰੀਮ ਆ ਪੜ੍ਹ ਕੇ? ਠੀਕ ਆ, ਤੇਰਾ?
ਹਲੇ ਨਹੀਂ ਪਤਾ ਜੀ।
ਨਾ ਯਾਰ, ਕੋਈ ਤਾਂ ਬੰਦਾ ਸੋਚਦਾ ਹੀ ਆ ਮੈਂ ਕਰੂੰਗਾ। ਤੇਰਾ ਕੱਦ ਕਾਠ ਹੈਗਾ, ਪੁਲਿਸ 'ਚ ਟਰਾਈ ਕਰੀਂ। ਹਾਂ, ਹਾਂਜੀ, ਜਾਂ ਗੁਰਦੁਆਰਾ ਸਾਹਿਬ ਜਾਣ ਲੱਗਿਆ ਸੀ ਜਾਨੂੰ ਆਪਣੇ ਭਤੀਜ ਆ ਗਏ, ਛੁੱਟੀ ਹੋਈ ਆ ਇਹਨਾਂ ਨੂੰ ਸਕੂਲ ਤੋਂ। ਕਿਹੜਾ ਸਕੂਲ ਆ ਪੁੱਤ? ਠੀਕ ਆ, ਤੇ ਤੁਹਾਡਾ ਦੂਇਆਂ ਦਾ? ਸੈਫਰਨ। ਸੈਫਰਨ, ਠੀਕ ਆ। ਵਧੀਆ ਕਰਾਉਂਦੇ ਨੇ ਪੜ੍ਹਾਈ?
ਹਾਂਜੀ, ਹਾਂ।
ਕੋਈ ਤੰਗ ਤਾਂ ਨਹੀਂ ਕਰਦਾ ਟੀਚਰ?
ਨਾ ਜੀ।
ਠੀਕ ਆ, ਠੀਕ ਆ ਯਾਰ। ਹੁਣ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਚੱਲਦੇ ਆਂ ਜੀ। ਹੁਣ ਭਤੀਜ ਇੰਨਾ ਪਿਆਰ ਕਰਦੇ ਨੇ, ਦੇਖ ਲਓ, ਘੰਟਾ ਹੋ ਗਿਆ ਇੱਥੇ ਮੈਨੂੰ ਖੜੇ ਨੂੰ, ਕਦੇ ਕੋਈ ਭਤੀਜ ਆ ਜਾਂਦਾ, ਕਦੇ ਕੋਈ ਭਤੀਜੀ ਆ ਜਾਂਦੀ ਆ। ਲਵ you ਯਾਰ। ਹਾਂਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ। ਤੇ ਹੁਣ ਮੱਥਾ ਟੇਕਦੇ ਆਂ ਜੀ ਪਹਿਲਾਂ, ਫਿਰ ਚੱਲਾਂਗੇ ਗਾਹਾਂ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਅੱਗੇ ਨੂੰ ਮੱਥਾ ਟੇਕ। ਬਹੁਤ ਯਾਰ ਅੱਜ ਭਤੀਜ ਵੀ ਮਿਲੇ, ਭਤੀਜੀਆਂ ਵੀ ਮਿਲੀਆਂ ਗੁਰਦੁਆਰਾ ਸਾਹਿਬ। ਤੇ ਹੁਣ ਭਤੀਜ ਆ ਕੇ ਗਏ ਨੇ, ਕਹਿੰਦੇ ਚਾਚੇ ਕੌਫੀ ਪੀਣੀ ਆ, ਚੱਲ। ਮੈਂ ਕਿਹਾ ਯਾਰ ਹੁਣ ਤਾਂ ਮੈਨੂੰ ਅੱਜ ਕਾਹਲੀ ਆ, ਕਿੱਦਣੇ ਫੇਰ ਬੈਠ ਜਾਂਗੇ। ਤੇ ਭਤੀਜ ਸੀਗੀ ਆਪਣੇ ਸਲਾਣੇ ਤੋਂ, ਅਮਲੋਹ ਕੋਲ ਪਿੰਡ ਆ। ਕਿਵੇਂ ਹੋ ਮਿੱਤਰ ਪਿਆਰਿਓ? ਬੜਾ ਘੈਂਟ ਮੌਸਮ ਹੋਇਆ ਪਿਆ, ਦੇਖੋ ਐਨ ਗੱਲਬਾਤ। ਆ ਦੇਖੋ ਆਲੇ ਦੁਆਲੇ ਝੋਨਾ, ਤੇ ਮੀਂਹ ਤਾਂ ਹੁਣ ਪੈ ਨਹੀਂ ਰਿਹਾ, ਬੱਦਲਵਾਈ ਓ ਆ। ਬਾਕੀ ਤੁਹਾਨੂੰ ਲਵ you ਹੋਏ।
ਹਾਂਜੀ ਦੋਸਤੋ, ਇੱਥੇ ਰਿਸ਼ਤੇਦਾਰ ਕੋਲ ਆਇਆ ਸੀ ਮੈਂ, ਉੱਧਰ ਭੜੀ ਤੋਂ ਗਾਹਾਂ ਪਿੰਡ ਆ। ਹੁਣ ਚੱਲਦੇ ਆ। ਆਇਆ ਜੂਆ, ਆਇਆ ਆਇਆ, ਆ ਗਈ। ਹਾਂ ਆਜਾ, ਕਿੱਥੇ ਗਈ? ਆਜਾ।
ਜੋਇਆ।
ਹਾਂ ਆਜਾ। ਹਾਂਜੀ ਮਿੱਤਰ ਪਿਆਰਿਓ, ਨਾਨਕੇ ਆਇਆ ਮੈਂ ਸਲਾਰ ਮਾਜਰੇ, ਤੁਹਾਨੂੰ ਜਾਨਵਰ ਦਿਖਾਉਣੇ ਆ। ਸਾਲਾ ਚਿੱਕੜ ਹੋਇਆ ਪਿਆ ਨਾ, ਚਿੱਕੜ ਕਰਕੇ ਬੁਰਾ ਹਾਲ ਹੋਇਆ ਪਿਆ। ਦੱਸ ਕਿਹੜੀ ਨਸਲ ਆ, ਬੋਲ ਭਾਈ। ਆਹ ਜਾਨਵਰਾਂ ਨਾਲ ਬਹੁਤ ਪਿਆਰ ਆ ਇਹਦਾ, ਬਹੁਤ ਇਹਨੇ ਰੱਖੇ ਪਏ ਨੇ। ਆਹ ਮੁਰਗੀਆਂ ਮਰਗੇ, ਆਹ ਬੱਕਰੇ ਬੁੱਕਰੇ, ਬੱਕਰੀਆਂ ਬੁੱਕਰੀਆਂ, ਲਟਰਮ ਪਟਰਮ। ਕਿਹੜੀ ਕਿਹੜੀ ਨਸਲ ਆ ਪੁੱਤ ਆਹ?
ਇਹ ਬੀਟਲ ਨਸਲ ਦੀਆਂ ਨੇ।
ਬੀਟਲ ਆ।
ਹਾਂ ਜੀ।
ਤੇ ਜਿਹੜਾ ਉਹ ਪਰਾਂ ਖੜਾ ਉਹ ਕਿਹੜੀ?
ਉਹ ਵੀ ਬੀਟਲ ਨਸਲ ਦੀ ਆ ਇਹਨਾਂ ਦੀ।
ਅੱਛਾ, ਸਾਰੇ ਹੋ।
ਹਾਂ ਜੀ, ਇਹਨਾਂ ਦੇ ਮੇਮਣੇ ਨੇ।
ਠੀਕ ਆ, ਠੀਕ ਆ। ਮੇਮਣੇ ਹੈ ਕਿੱਥੇ ਨੇ?
ਆ ਇਹਨਾਂ ਦੇ ਉਹਦੀ ਹੋਈ ਨਹੀਂ ਆਹ ਦੋਨੋਂ।
ਅੱਛਾ, ਜਿਹੜੀਆਂ ਆਹ ਨੇ।
ਹਾਂ ਜੀ।
ਠੀਕ ਆ, ਠੀਕ ਆ। ਆਹ ਦੇਖੋ ਭਾਈ, ਮੁੰਡਾ ਕਹਿੰਦਾ ਬੀਟਲ ਨਸਲ ਆ। ਕਿੱਥੇ ਨੇ ਆਹ? ਆਹ ਕਿਹੜੀ ਵੈਰਾਈਟੀ ਆ?
ਇਹ ਕਲੋਲਰ ਹੀ।
ਹੈਂ?
ਕਲੋਲਰ ਨੇ ਇਹ।
ਮੁਰਗੇ ਹੁੰਦੇ ਨੇ, ਕੀ ਹੁੰਦੇ ਨੇ ਆਹ?
ਹਾਂ, ਇਹ ਭਾਰੇ ਬਹੁਤ ਹੋ ਜਾਂਦੇ ਨੇ।
ਅੱਛਾ, ਲਿਆਂਦੇ ਦੀ ਆਹ ਵੈਰਾਈਟੀ?
ਇਹ ਪਤਾ ਨਹੀਂ ਗਈ, ਉਹ ਮੰਗਾਏ ਸੀਗੇ ਆਰਡਰ ਕਰਕੇ।
ਬਾਹਰ ਤਾਂ ਨਹੀਂ ਭੱਜਦੇ?
ਨਾ ਨਾ।
ਹਾਂ
ਨਹੀਂ।
ਹਾਂਜੀ, ਇੱਧਰ ਆਇਆ ਪਿਆ ਸੀਗਾ, ਫਿਰ ਨਾਨਕੇ ਆ ਗਿਆ ਮੈਂ ਤੇ ਹੁਣ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ, ਫਿਰ ਚੱਲਾਂਗੇ ਪਿੰਡ ਨੂੰ ਗਾਹਾਂ ਨੂੰ। ਹੋ ਠੀਕ ਹੋ? ਹਾਂਜੀ ਮਿੱਤਰ ਪਿਆਰਿਓ, ਸਰਹੰਦ ਆ ਗਏ ਆਪਾਂ ਤੇ ਹੁਣ ਪਿੰਡ ਨੂੰ ਜਾਂਦੇ ਹਾਂ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਵਾਪਸ ਜਾ ਰਿਹਾ ਸੀ। ਆ ਆਪਣਾ ਭਤੀਜ ਆ ਗਿਆ ਪੁਰਾਣੀ ਸਰਹੰਦ ਤੋਂ ਆ। ਕਿੱਦਾਂ ਵੇਟ ਕਰ ਰਹੇ ਆ?
ਮੈਂ ਹੀ ਹੋ ਗਈ 2-3 ਮਹੀਨੇ ਹੋ ਗਏ ਜੀ। ਇੱਕ ਵਾਰ ਦਿਖੇ ਸੀ ਜੀ, ਉਦੋਂ ਮੈਂ ਵਾਪਸ ਆ ਰਿਹਾ ਸੀਗਾ ਜੀ, ਤੁਸੀਂ ਫਿਰ ਚੇਂਜ ਹੋ ਗਏ ਸੀਗੇ ਜੀ।
ਅੱਛਾ, ਹਾਂ। ਕਲਾਸ ਕਿਹੜੀ ਆ?
10ਵੀਂ ਜੀ।
ਠੀਕ ਆ, ਠੀਕ ਆ। ਵਧੀਆ ਪੜ੍ਹਦਾ ਏ? ਖਾਣਾ ਤਾਂ ਨਹੀਂ ਕੁਛ?
ਹਾਂਜੀ ਐਨ। ਨਾ ਨਾ ਜੀ।
ਚੱਲ ਠੀਕ ਆ, ਲਵ ਜੂਗਾ ਤੈਨੂੰ ਯਾਰ। ਓਕੇ।
ਮਾਤਾ ਉਹਨਾਂ
ਮੈਂ ਕਿਹਾ ਚੱਲ ਗਾਹਾਂ ਰੁਕੂੰਗਾ, ਪਿੱਛੇ ਤੈਨੂੰ ਪਤਾ ਉਹ ਸੀ।
ਹਾਂਜੀ।
ਹਾਂ, ਕਿਹੜੀ ਕਲਾਸ ਆ?
ਨੌਵੀਂ ਹੈ ਜੀ।
ਠੀਕ ਆ, ਕਿਹੜੇ ਸਕੂਲ ਚ ਆ?
ਬਾਬਾ ਜ਼ੋਰਾਵਰ ਫਤਿਹ ਸਿੰਘ।
ਅੱਛਾ, ਉਰੇ ਮੋੜਾਂ ਤੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ, ਖਾਣਾ ਕੁਛ ਦੱਸ ਦੇ।
ਚੱਲ ਰੁਕ, ਮੈਂ ਸੈੱਟ ਹੈ ਜੀ। ਨਾ ਜੀ। ਨਾ ਜੀ।
ਠੀਕ ਆ, ਠੀਕ ਆ।
ਲਾ ਮੈਂ ਤੈਨੂੰ ਜਵਾਬ ਨਹੀਂ ਦਿੰਦਾ, ਜੇ ਹੋਏ ਮੇਰੇ ਤੋਂ ਮੈਂ ਕਰਾ ਦਿੰਦਾ ਬਾਅਦ ਨੂੰ।
ਹੋਰ ਦੱਸ। ਅੱਜ ਨਾ ਰਸਤੇ 'ਚ ਬਹੁਤ ਜ਼ਿਆਦਾ ਭਤੀਜ ਮਿਲੇ ਨੇ ਤੇ ਹੁਣ KFC McDonald ਜਾ ਰਹੇ ਹਾਂ, ਉੱਥੋਂ ਖਾਣ ਵਾਲਾ ਸਮਾਨ ਲੈ ਕੇ ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ। ਪਹੁੰਚ ਗਏ ਆਪਾਂ KFC। ਤੇ ਮਿੱਤਰ ਪਿਆਰਿਓ, ਆਜੋ ਖਿਲਾ ਦਈਏ ਤੁਹਾਨੂੰ ਭਾਈ ਬਰਗਰ ਸ਼ਰਗਰ। ਤੇ ਅੱਜ ਨਾ ਬਹੁਤ ਆਪਾਂ ਨੂੰ ਭਤੀਜ ਵੀ ਮਿਲੇ, ਭਤੀਜੀਆਂ ਵੀ ਮਿਲੀਆਂ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ 'ਚ ਵੀ ਮਿਲੇ। ਮਤਲਬ ਤੁਹਾਡਾ ਯਾਰ ਲਵ ਜੂ ਆ ਤੁਹਾਨੂੰ, ਤੁਸੀਂ ਇੰਨਾ ਆਪਦੇ ਚਾਚੇ ਨੂੰ ਪਿਆਰ ਕਰਦੇ ਹੈਗੇ ਹੋ, ਠੀਕ ਆ ਨਾ? ਹੋਰ ਦੱਸੋ ਗੱਲਬਾਤ, ਓਕੇ ਆ ਰਿਪੋਰਟ? ਤੇ ਜਿਹੜਾ ਹੁਣ ਆ ਬਲੌਗ ਬਣਾ ਰਹੇ ਆ, ਆਹ ਕੱਲ੍ਹ ਨੂੰ ਮਤਲਬ ਬਲੌਗ ਪਊਗਾ। ਅੱਜ ਤਰੀਕ ਹੈਗੀ ਆ ਮੈਨੂੰ ਲੱਗਦਾ, ਦੇਖਦਾ ਮੈਂ ਤਰੀਕ ਇੱਕ ਮਿੰਟ, ਤੇ ਅੱਜ ਤਰੀਕ ਹੈਗੀ ਆ ਮੁੰਡਿਓ 12 ਹੀ, ਪਤਾ ਨਹੀਂ ਯਾਰ। ਤੇ ਆਹ ਕੱਲ ਨੂੰ ਪਾਵਾਂਗੇ, ਜਿਹੜਾ ਕੱਲ ਬਲੌਗ ਬਣਾਇਆ ਸੀਗਾ ਉਹ ਪਾਵਾਂਗੇ ਅੱਜ। ਅੱਜ ਉਹ ਪੈ ਜਾਊਗਾ ਕਿਉਂਕਿ ਕੱਲ ਆਪਣੇ ਰੇਂਜ ਘੱਟ ਸੀਗੀ, ਵਾਈਫਾਈ ਦੀ ਰੇਂਜ ਨਹੀਂ ਹੈਗੀ ਯਾਰ, ਪਤਾ ਨਹੀਂ ਕੀ ਚੱਕਰ ਆ। ਹੁਣ ਮੇਰੀ ਸਲਾਹ ਇਹ ਕੋਈ ਹੋਰ ਲਵਾਉਣੇ ਆ, ਜੀਓ ਦਾ ਲਵਾਇਆ ਵੇ ਆਪਣੇ। ਪਹਿਲਾਂ BSNL ਦਾ ਲਵਾਇਆ ਹੁੰਦਾ ਸੀ, ਉਹਦੀ ਰੇਂਜ ਠੀਕ ਹੁੰਦੀ ਸੀ। ਜਿੱਦਣ ਦਾ ਆਹ ਲਵਾਇਆ ਇਹ ਮਹੀਨਾ ਕੁ ਠੀਕ ਚੱਲਿਆ ਏ, ਹੁਣ ਰੇਂਜ ਇਹ ਬਹੁਤ ਮਤਲਬ ਘੱਟ ਆਉਂਦੀ ਹੈਗੀ ਆ। ਹੋਰ ਦੱਸੋ ਗੱਲਬਾਤ, ਜੇ ਕੋਈ ਕਮੀ ਪੇਸ਼ੀ ਕਿਸੇ ਵੀਡੀਓ 'ਚ ਹੁੰਦੀ ਆ, ਕੋਈ ਗੱਲ ਹੁੰਦੀ ਆ ਤਾਂ ਯਾਰ ਜ਼ਰੂਰ ਦੱਸ ਦਿਆ ਕਰੋ ਆਦੇ ਚਾਚੇ ਨੂੰ, ਠੀਕ ਆ ਨਾ। ਤੇ ਬਾਕੀ ਮੈਕ ਲੈ ਕੇ ਆਵਾਂਗੇ, ਤੁਸੀਂ ਕਹਿੰਦੇ ਸੀ ਚਾਚੇ ਮੈਕ ਲਿਆਈ, ਮੈਕ ਵੀ ਹੁਣ ਜਿੱਦਣ ਗਏ ਚੰਡੀਗੜ੍ਹ ਲੈ ਕੇ ਆਵਾਂਗੇ ਜੀ। ਤੇ ਜਿਗਰ ਦੇ ਟੋਟਿਓ ਲੈ ਲਿਆ ਸਮਾਨਾ ਆਪਾਂ ਖਾਣ ਪੀਣ ਵਾਲਾ, ਤੇ ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਤੇ ਹੁਣ ਜਾਂਦਾ ਹੋਇਆ ਦੇਖੂੰਗਾ ਕਿ ਜੇ ਰਸ਼ ਨਾ ਹੋਇਆ ਦੁਕਾਨ ਦੇ ਵਿੱਚ ਤਾਂ ਦਾੜੀ ਸੈੱਟ ਕਰਾ ਲਾਂਗੇ, ਠੀਕ ਆ ਨਾ। ਤੇ ਬਾਕੀ ਤੁਹਾਨੂੰ ਲਵ you ਹੋਏ ਜੱਟੋ, ਮਤਲਬ ਜਿੰਨੇ ਵੀ ਤੁਸੀਂ ਹੈਗੇ ਹੋ, ਦੇਖਦੇ ਹੋ, ਪਿਆਰ ਕਰਦੇ ਹੋ, ਠੀਕ ਆ, ਤੁਹਾਡਾ ਮੈਂ ਦੇਣ ਨਹੀਂ ਕਦੇ ਵੀ ਦੇ ਸਕਦਾ ਜ਼ਿੰਦਗੀ ਦੇ ਵਿੱਚ ਯਾਰ। ਲਵ you ਆ ਤੁਹਾਨੂੰ ਸਾਰਿਆਂ ਨੂੰ, ਵਿੱਚੇ ਭੈਣ ਭਰਾਵਾਂ ਨੂੰ, ਭਤੀਜ ਭਤੀਜੀਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ। ਪੜ੍ਹ ਲਿਖ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ ਤੇ ਐਨ ਵਧੀਆ ਕੰਮ ਕਰੋ ਆਪਦੇ, ਮਾੜੀ ਸੰਗਤ ਤੋਂ ਬਚੋ। ਤੇ ਚੱਲੋ ਹੁਣ ਚੱਲਦੇ ਆਂ ਪਿੰਡ ਨੂੰ। ਹਾਂਜੀ ਯਾਰ, ਪਿੰਡ ਨੂੰ ਜਾ ਰਿਹਾ ਸੀ ਆ, ਆਪਣੇ ਭਤੀਜ ਆ ਗਏ ਸਾਰੇ। ਤੇ ਭਤੀਜ ਦਾ ਬਰਥਡੇ ਦੀ ਇਹਦਾ ਯਾਰ, ਹੈਪੀ ਬਰਥਡੇ ਤੈਨੂੰ ਮੁੰਡਿਆ।
Thank you ਜੀ।
ਹਾਂ, ਹੋਰ ਦੱਸ ਗੱਲਬਾਤ ਕੋਈ। ਪਾਰਟੀ ਦੇਤੀ ਆਦੇ ਆੜੀਆਂ ਨੂੰ ਫਿਰ, ਹੈ?
ਹਾਂਜੀ ਹਾਂਜੀ।
ਖੁਸ਼ ਕਰਤੇ ਸਾਰੇ?
ਕਰਤੇ ਜੀ।
ਕੋਈ ਵੀਡੀਓ 'ਚ ਕਮੀ ਪੇਸ਼ੀ ਜਾਂ ਕਿਸੇ ਹੋਰ ਉਹਦੇ ਵਿੱਚ?
ਨਾ ਜੀ, ਬਸ।
ਓਕੇ ਆ?
ਹਾਂ ਜੀ।
ਦੱਸ ਦੋ ਜੇ ਕੋਈ ਹੁੰਦੀ ਆ, ਦੱਸ ਦਿਆ ਕਰੋ ਮਾੜਾ ਜਿਹਾ ਯਾਰ।
ਹਾਂ ਜੀ।
ਆ ਸਵੇਰੇ ਪਾਵਾਂਗੇ ਬਲੌਗ ਆਪਾਂ। ਤੇ ਹੁਣ ਜਦ ਤੁਸੀਂ ਜਾਣਾ ਏ ਪਿੰਡ ਨੂੰ, ਪੁੱਤ ਬਣ ਕੇ ਹੌਲੀ ਜਾਇਓ ਯਾਰ।
ਹਾਂ ਜੀ, ਅਸੀਂ ਹੌਲੀ ਹੋ ਜਾਂਦੇ।
ਠੀਕ ਆ ਨਾ, ਕਿਉਂਕਿ ਤਿਲਕਣਬਾਜੀ ਬਹੁਤ ਆ ਬਰਸਾਤ ਕਰਕੇ।
ਹਾਂ ਜੀ, ਹੌਲੀ ਹੋ ਜਾਂਦੇ। ਹਾਂਜੀ।
ਹਾਂ, ਆ ਪਾ ਦਾਂਗੇ ਸਵੇਰੇ, ਇਹਦੀ ਰੀਲ ਵੀ ਪਾ ਦਾਂਗੇ, ਹੁਣ ਵੀ ਪਾ ਦਿੰਦੇ ਆ। ਹਾਂਜੀ ਮਿੱਤਰ ਪਿਆਰਿਓ, ਅੱਜ ਦੇ ਬਲੌਗ ਦੀ ਕਰਦੇ ਆ ਸਮਾਪਤੀ। ਘਰ ਆ ਗਏ ਆਪਾਂ, ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਓ।